ਹੁਣ ਤੁਸੀਂ ਸੁਣੋਗੇ ਨਛੱਤਰ ਸਿੰਘ ਦੇ ਨਾਵਲ ਕੈਂਸਰ ਟਰੇਨ ਦਾ ਆਡੀਓ ਰੂਪ। ਨਛੱਤਰ ਸਿੰਘ ਸਿਰਫ ਮੈਂ ਹੀ ਕਿਹਾ, ਵੈਸੇ ਲੇਖਕ ਨਾਮ ਤੋਂ ਉਹ ਸਿਰਫ ਨਛੱਤਰ ਹੀ ਲਿਖਦੇ ਨੇ। ਇਹ ਨਾਵਲ ਉਹਨਾਂ ਨੇ ਆਪਣੇ ਮਿੱਤਰ ਪਿਆਰਿਆਂ ਦੇ ਨਾਂ, ਜਿਨ੍ਹਾਂ ਦੀ ਸਹਾਇਤਾ ਤੋਂ ਬਿਨਾਂ ਇਹ ਨਾਵਲ ਲਿਖਿਆ ਨਹੀਂ ਸੀ ਜਾਣਾ, ਨੂੰ ਸਮਰਪਿਤ ਕੀਤਾ ਹੈ। ਇਸ ਨਾਵਲ ਸਮੇਤ ਉਹ ਹੁਣ ਤੱਕ ਅੱਠ ਨਾਵਲ ਲਿਖ ਚੁੱਕੇ ਨੇ। ਬੁੱਢੀ ਸਦੀ ਦਾ ਮਨੁੱਖ ਉੱਨੀ ਸੌ ਅਠਾਸੀ, ਬਾਕੀ ਦਾ ਸੱਚ ਉੱਨੀ ਸੌ ਚੁਰਾਨਵੇਂ, ਨਿੱਕੇ ਨਿੱਕੇ ਅਸਮਾਨ ਦੋ ਹਜ਼ਾਰ ਚਾਰ, ਹਨੇਰੀਆਂ ਗਲੀਆਂ ਦੋ ਹਜ਼ਾਰ ਸੱਤ, ਸਲੋ ਡਾਊਨ ਦੋ ਹਜ਼ਾਰ ਬਾਰਾਂ, ਕੈਂਸਰ ਟਰੇਨ ਦੋ ਹਜ਼ਾਰ ਸਤਾਰਾਂ, ਕਵਣ ਦੇਸ ਹੈ ਮੇਰਾ ਦੋ ਹਜ਼ਾਰ ਇੱਕੀ ਤੇ ਮਹਾਜ਼ ਦੋ ਹਜ਼ਾਰ ਚੌਵੀ। ਉਹਨਾਂ ਵੱਲੋਂ ਲਿਖੇ ਗਏ ਕਹਾਣੀ ਸੰਗ੍ਰਹਿ ਨੇ ਧੁਖਦੇ ਚਿਹਰੇ ਉੱਨੀ ਸੌ ਚੁਹੱਤਰ, ਤੀਲਾ ਤੀਲਾ ਉੱਨੀ ਸੌ ਬਿਆਸੀ, ਜਿਉਣ ਜੋਗੀ ਉੱਨੀ ਸੌ ਛਿਆਸੀ, ਘੁੰਮਣ ਘੇਰੀ ਉੱਨੀ ਸੌ ਇਕਾਨਵੇਂ, ਹਾਰ ਜਿੱਤ ਦੋ ਹਜ਼ਾਰ, ਰੇਤ ਵਿੱਚ ਨਹਾਉਂਦੀਆਂ ਚਿੜੀਆਂ ਦੋ ਹਜ਼ਾਰ ਚੌਦਾਂ ਤੇ ਇਕੱਤੀ ਕਹਾਣੀਆਂ ਯਾਨੀ ਚੋਣਵੀਆਂ ਕਹਾਣੀਆਂ ਦੋ ਹਜ਼ਾਰ ਉੱਨੀ। ਉਹਨਾਂ ਦੀਆਂ ਦੂਸਰੀਆਂ ਭਾਸ਼ਾਵਾਂ ਵਿੱਚ ਅਨੁਵਾਦਿਤ ਰਚਨਾਵਾਂ ਨੇ ਕੈਂਸਰ ਟਰੇਨ ਹਿੰਦੀ ਤੇ ਅੰਗਰੇਜ਼ੀ, ਸਲੋ ਡਾਊਨ ਨਾਵਲ ਹਿੰਦੀ ਅੰਗਰੇਜ਼ੀ, ਉਰਦੂ ਮੈਥਲੀ, ਹਨੇਰੀਆਂ ਗਲੀਆਂ ਨਾਵਲ ਹਿੰਦੀ ਅਤੇ ਚਿਹਰੇ ਕਹਾਣੀਆਂ ਹਿੰਦੀ। ਪਹਿਲੀ ਵਾਰ ਇਸ ਨਾਵਲ ਨੂੰ ਚੇਤਨਾ ਪ੍ਰਕਾਸ਼ਨ ਪੰਜਾਬੀ ਭਵਨ ਲੁਧਿਆਣਾ ਵੱਲੋਂ ਛਾਪਿਆ ਗਿਆ ਅਤੇ ਦੂਜੀ ਵਾਰ ਇਸ ਦਾ ਸੋਧਿਆ ਹੋਇਆ ਰੂਪ ਛਾਪਿਆ ਆਰ ਸੀ ਪਬਲਿਸ਼ਰਸ ਦਰਿਆਗੰਜ ਨਵੀਂ ਦਿੱਲੀ ਨੇ। ਤੇ ਲਓ ਫਿਰ ਸ਼ੁਰੂ ਕਰਦਾ ਹਾਂ ਨਛੱਤਰ ਵੱਲੋਂ ਲਿਖੇ ਗਏ ਨਾਵਲ ਕੈਂਸਰ ਟਰੇਨ ਦਾ ਪਹਿਲਾ ਕਾਂਡ। ਲਗਭਗ ਪਿਛਲੇ ਦੋ ਘੰਟਿਆਂ ਤੋਂ ਬਿਜਲੀ ਗੁੱਲ ਸੀ। ਅੱਧਾ ਕੁ ਘੰਟਾ ਪਹਿਲਾਂ ਕੁਝ ਪਲਾਂ ਲਈ ਆਈ ਵੀ, ਪਰ ਲਿਸ਼ਕੋਰ ਜਿਹੀ ਮਾਰ ਕੇ ਫਿਰ ਚਲੀ ਗਈ। ਕੋਈ ਵੱਡਾ ਹੀ ਫਾਲਟ ਪੈ ਗਿਆ ਲੱਗਦਾ ਹੈ। ਆਪਣੀ ਗਰਦਨ ਉੱਤੇ ਸਿਮ ਆਏ ਪਸੀਨੇ ਦੀਆਂ ਬੂੰਦਾਂ ਨੂੰ ਰੁਮਾਲ ਨਾਲ ਪੂੰਝ ਗੈਲਰੀ ਦੀ ਰੇਲਿੰਗ ਲਾਗੇ ਖੜ੍ਹੇ ਅਮਨ ਨੇ ਸੋਚਿਆ। ਸ਼ਾਮ ਦੇ ਸੱਤ ਕੁ ਵਜੇ ਜਦੋਂ ਉਹ ਰੂੜੇਕੇ ਵਾਲੇ ਜਰਨੈਲ ਦੇ ਭੋਗ ਤੋਂ ਬਾਅਦ ਵਾਪਸ ਲੁਧਿਆਣੇ ਮੁੜਿਆ ਤਾਂ ਦਿਨ ਭਰ ਅੰਤਾਂ ਦੀ ਗਰਮੀ ਪਈ ਹੋਣ ਕਾਰਨ ਬਹੁਤ ਜ਼ਿਆਦਾ ਹੁਮਸ ਵਧ ਗਿਆ। ਮੀਂਹ ਹਨੇਰੀ ਆਉਣ ਦੇ ਆਸਾਰ ਬਣਦੇ ਜਾ ਰਹੇ ਸਨ। ਜਦੋਂ ਤੱਕ ਉਹ ਆਪਣੇ ਕਮਰੇ ਵਿੱਚ ਪਹੁੰਚਿਆ ਤਾਂ ਗਰਮ ਹਵਾ ਦੇ ਤੇਜ਼ ਬੁੱਲੇ ਚੱਲਣ ਲੱਗ ਪਏ। ਦੇਖਦੇ ਦੇਖਦੇ ਹੀ ਅਸਮਾਨ ਵੱਲ ਨੂੰ ਉੱਠਿਆ ਕਾਲਾ ਵਰੋਲਾ ਚਾਰੇ ਪਾਸੇ ਫੈਲ ਗਿਆ ਤੇ ਉਸਨੇ ਸਾਰੇ ਆਲੇ ਦੁਆਲੇ ਨੂੰ ਕੁਝ ਪਲਾਂ ਵਿੱਚ ਹੀ ਆਪਣੀ ਲਪੇਟ ਵਿੱਚ ਲੈ ਲਿਆ। ਪੰਦਰਾਂ ਵੀਹ ਮਿੰਟ ਅਜਿਹੀ ਤੇਜ਼ ਹਨੇਰੀ ਝੁੱਲੀ ਕਿ ਬਹੁਤੇ ਦਰੱਖਤਾਂ ਦੇ ਟਾਹਣ ਟੁੱਟ ਗਏ। ਕਈਆਂ ਨੂੰ ਹਨੇਰੀ ਨੇ ਜੜ੍ਹੋਂ ਹੀ ਉਖਾੜ ਦਿੱਤਾ। ਬਿਜਲੀ ਚਲੇ ਜਾਣ ਤੇ ਪੂਰੇ ਕਮਰੇ ਅੰਦਰ ਘੁੱਪ ਹਨੇਰਾ ਫੈਲ ਗਿਆ। ਛੱਤ ਵਾਲਾ ਪੱਖਾ ਬੰਦ ਹੋ ਜਾਣ ਤੇ ਤੇਜ਼ ਧੁੱਪ ਵਿੱਚ ਦਿਨ ਭਰ ਤਪਦੀਆਂ ਰਹੀਆਂ ਕਮਰੇ ਦੀਆਂ ਕੰਧਾਂ ਗਰਮੀ ਛੱਡ ਰਹੀਆਂ ਸਨ।
ਕੁਰਸੀ ਤੋਂ ਉੱਠ ਉਹ ਆਪਣੇ ਮੋਬਾਈਲ ਫੋਨ ਦੀ ਰੌਸ਼ਨੀ ਵਿੱਚ ਗੈਲਰੀ ਵਾਲੇ ਦਰਵਾਜ਼ੇ ਵੱਲ ਨੂੰ ਵਧਿਆ। ਦਰਵਾਜ਼ੇ ਦੀ ਚਿਟਕਣੀ ਖੋਲ੍ਹਣ ਲਈ ਉਸਨੇ ਹੱਥ ਅੱਗੇ ਵਧਾਇਆ ਤਾਂ ਬਾਹਰ ਚਲਦੀ ਤੇਜ਼ ਹਨੇਰੀ ਕਾਰਨ ਕਿਸੇ ਪਾਸਿਓਂ ਉੱਡ ਕੇ ਆਈ ਕੋਈ ਚੀਜ਼ ਖੜਾਕ ਦੇਣੇ ਦਰਵਾਜ਼ੇ ਨਾਲ ਟਕਰਾਈ। ਖੜਾਕ ਸੁਣ ਕੇ ਅਮਨ ਨੇ ਸਹਿਮ ਕੇ ਆਪਣੀਆਂ ਅੱਖਾਂ ਕੁਝ ਸਮਾਂ ਬੰਦ ਦਰਵਾਜ਼ੇ ਉੱਤੇ ਟਿਕਾਈ ਰੱਖੀਆਂ। ਚਾਰ ਪੰਜ ਮਿੰਟ ਉਹ ਦਰਵਾਜ਼ੇ ਲਾਗੇ ਖੜ੍ਹਾ ਰਿਹਾ। ਦਰਵਾਜ਼ੇ ਦੀਆਂ ਚੀਥਾਂ ਥਾਣੀ ਆਉਂਦੀ ਤੇਜ਼ ਹਵਾ ਉਸ ਨੂੰ ਕੁਝ ਮੱਧਮ ਪੈਂਦੀ ਲੱਗੀ, ਕਿਉਂਕਿ ਇੱਧਰੋਂ ਉੱਧਰੋਂ ਉੱਡ ਕੇ ਕਮਰੇ ਦੀਆਂ ਬਾਹਰਲੀਆਂ ਕੰਧਾਂ ਨਾਲ ਟਕਰਾਉਂਦਿਆਂ ਨਿੱਕੀਆਂ ਮੋਟੀਆਂ ਚੀਜ਼ਾਂ ਦਾ ਖੜਾਕ ਲਗਭਗ ਬੰਦ ਹੋ ਗਿਆ ਸੀ। ਲੱਗਦਾ ਹਨੇਰੀ ਮੱਠੀ ਪੈ ਗਈ ਹੈ। ਅੱਗੇ ਵਧ ਦਰਵਾਜ਼ੇ ਦੀ ਚਿਟਕਣੀ ਖੋਲ੍ਹ ਅਮਨ ਨੇ ਬਾਹਰ ਗੈਲਰੀ ਵਿੱਚ ਪੈਰ ਰੱਖਿਆ ਤਾਂ ਹਨੇਰੀ ਦੁਆਰਾ ਅਸਮਾਨੀ ਚੜ੍ਹੀ ਗਰਦ ਦੇ ਵਿੱਚੋਂ ਦੀ ਲੰਘ ਕੇ ਆਇਆ ਗਰਮ ਹਵਾ ਦਾ ਬੁੱਲਾ ਉਸ ਦੇ ਚਿਹਰੇ ਨਾਲ ਟਕਰਾਇਆ ਤਾਂ ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਤੱਤੇ ਰੇਤੇ ਦੀ ਲੱਪ ਭਰ ਉਸ ਵੱਲ ਵਗਾਹ ਮਾਰੀ ਹੋਵੇ। ਅਮਨ ਨੇ ਆਪਣੀਆਂ ਅੱਖਾਂ ਘੁੱਟ ਕੇ ਮੀਚੀਆਂ ਤਾਂ ਰੇਤੇ ਦੇ ਬਰੀਕ ਕਣ ਇਉਂ ਰੜਕੇ ਜਿਵੇਂ ਕਿਸੇ ਨੇ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਧੂੜ ਦਿੱਤੀਆਂ ਹੋਣ। ਅੱਖਾਂ ਮਲਦਾ ਉਹ ਕੁਝ ਪਲ ਉੱਥੇ ਹੀ ਖੜ੍ਹਾ ਰਿਹਾ। ਉਸ ਸਮੇਂ ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਜਿਉਂ ਹੀ ਉਹ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਉਦੋਂ ਹੀ ਰੇਤੇ ਦੇ ਕਣ ਇਉਂ ਰੜਕਣ ਲੱਗ ਪੈਂਦੇ ਜਿਵੇਂ ਕੋਈ ਤੇਜ਼ ਕਿਰਚ ਉਸ ਦੀਆਂ ਅੱਖਾਂ ਵਿੱਚ ਫਿਰ ਰਹੀ ਹੋਵੇ। ਅੰਦਾਜ਼ੇ ਨਾਲ ਹੀ ਦਰਵਾਜ਼ਾ ਬੰਦ ਕਰ ਕਮਰੇ ਦੀਆਂ ਕੰਧਾਂ ਟੋਹ ਟੋਹ ਤੁਰਦਾ ਬਾਥਰੂਮ ਦੀ ਟੂਟੀ ਲਾਗੇ ਜਾ ਪਹੁੰਚਿਆ। ਤਿੰਨ ਚਾਰ ਮਿੰਟ ਤੱਕ ਉਹ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰਦਾ ਰਿਹਾ। ਲਗਾਤਾਰ ਇਸ ਤਰ੍ਹਾਂ ਕਰਦੇ ਰਹਿਣ ਤੋਂ ਬਾਅਦ ਜਦੋਂ ਅਮਨ ਨੇ ਅੱਖਾਂ ਝਮਕ ਝਮਕ ਕੇ ਦੇਖਿਆ ਤਾਂ ਉਸ ਨੂੰ ਆਸੇ-ਪਾਸੇ ਪਹਿਲਾਂ ਵਾਂਗ ਹੀ ਹਨੇਰਾ ਪਸਰਿਆ ਮਹਿਸੂਸ ਹੋਇਆ। ਇੱਕ ਪਲ ਲਈ ਉਸਦੇ ਦਿਮਾਗ ਨੂੰ ਝਟਕਾ ਜਿਹਾ ਲੱਗਿਆ, ਪਰ ਅਗਲੇ ਹੀ ਛਿਣ ਜਦੋਂ ਉਸਨੇ ਆਪਣੇ ਮੋਬਾਈਲ ਫੋਨ ਦਾ ਬਟਨ ਦਬਾਇਆ ਤਾਂ ਕਮਰੇ ਅੰਦਰ ਫੈਲ ਗਏ ਚਾਨਣ ਵਿੱਚ ਉਸਨੇ ਵਾਰ-ਵਾਰ ਆਪਣੀਆਂ ਅੱਖਾਂ ਬੰਦ ਕਰ ਕਰ ਖੋਲ੍ਹੀਆਂ। ਸਭ ਕੁਝ ਠੀਕ-ਠਾਕ ਹੈ। ਮੋਬਾਈਲ ਫੋਨ ਦੀ ਰੋਸ਼ਨੀ ਵਿੱਚ ਦੁਬਾਰਾ ਦਰਵਾਜ਼ਾ ਖੋਲ੍ਹ ਗੈਲਰੀ ਵਿੱਚ ਨਿਕਲ ਉਸਨੇ ਆਪਣੇ ਆਪ ਨੂੰ ਤਸੱਲੀ ਦਿੱਤੀ। ਰੇਲਿੰਗ ਲਾਗੇ ਖੜ੍ਹੇ ਹੋ ਕੇ ਅਮਨ ਨੇ ਆਪਣੇ ਚੌਗਿਰਦੇ ਵੱਲ ਧਿਆਨ ਨਾਲ ਦੇਖਿਆ। ਉਸ ਸਮੇਂ ਤੱਕ ਵੀ ਬਿਜਲੀ ਨਾ ਆਈ ਹੋਣ ਕਾਰਨ ਹਨੇਰਾ ਪਹਿਲਾਂ ਵਾਂਗ ਹੀ ਬਾਹਰਲੀ ਹਰ ਚੀਜ਼ ਦੁਆਲੇ ਲਿਪਟਿਆ ਹੋਇਆ ਸੀ। ਕਿਸੇ ਪਾਸੇ ਕਣੀਆਂ ਪਈਆਂ ਲੱਗਦੀਆਂ ਨੇ। ਉਸੇ ਸਮੇਂ ਠੰਡੀ ਹਵਾ ਦਾ ਇੱਕ ਬੁੱਲਾ ਉਸ ਦੇ ਚਿਹਰੇ ਨਾਲ ਖਹਿ ਕੇ ਲੰਘਿਆ ਤਾਂ ਉਸਨੇ ਸੋਚਿਆ, ਆਸ-ਪਾਸ ਦੇ ਘਰਾਂ, ਦਰੱਖਤਾਂ ਤੇ ਸਾਹਮਣੇ ਵਾਲੀ ਸੜਕ ਉੱਤੇ ਖੜ੍ਹੇ ਖੰਭਿਆਂ ਵੱਲ ਅਮਨ ਨੇ ਅੰਦਾਜ਼ੇ ਨਾਲ ਹੀ ਦੇਖਿਆ, ਕਿਉਂਕਿ ਹਨੇਰਾ ਹੋਣ ਕਾਰਨ ਉੱਥੇ ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਅਚਾਨਕ ਅਸਮਾਨ ਦੀ ਇੱਕ ਨੁੱਕਰੇ ਬਿਜਲੀ ਲਿਸ਼ਕੀ ਤਾਂ ਉਸ ਦੀਆਂ ਅੱਖਾਂ ਅੱਗੇ ਜਰਨੈਲ ਦਾ ਚਿਹਰਾ ਚਮਕ ਉੱਠਿਆ, ਜਿਵੇਂ ਉਹ ਅਮਨ ਦੇ ਲਾਗੇ ਹੀ ਹਨੇਰੇ ਵਿੱਚ ਲੁਕਿਆ ਖੜ੍ਹਾ ਹੋਵੇ। ਕੁਝ ਸਮਾਂ ਪਹਿਲਾਂ ਚੱਲੀ ਤੇਜ਼ ਹਨੇਰੀ ਦੁਆਰਾ ਉਡਾਏ ਰੇਤ ਦੇ ਕਣਾਂ ਕਾਰਨ ਅੱਖਾਂ ਵਿੱਚ ਪੈਂਦੀ ਰੜਕ ਨੂੰ ਜਰਨੈਲ ਦੇ ਚਮਕਦੇ ਚਿਹਰੇ ਨੇ ਇੱਕਦਮ ਹੀ ਕਿਧਰੇ ਉਡਾ ਦਿੱਤਾ। ਜਰਨੈਲ ਦੇ ਮੁਸਕਰਾਉਂਦੇ ਚਿਹਰੇ ਨੂੰ ਦੇਖ ਅਮਨ ਨੂੰ ਲੱਗਿਆ ਕਿ ਜੋ ਕੁਝ ਉਹ ਗੈਲਰੀ ਵਿੱਚ ਖੜ੍ਹਾ ਸੋਚ ਰਿਹਾ ਸੀ, ਉਹੋ ਜਿਹਾ ਕੁਝ ਵੀ ਵਾਪਰਿਆ ਨਾ ਹੋਵੇ।
ਅਤੇ ਉਹ ਉਸ ਨੂੰ ਆਪਣੇ ਮਨ ਦਾ ਭਰਮ ਹੀ ਲੱਗਿਆ। ਅਮਨ ਦਾ ਪ੍ਰੋਜੈਕਟ ਠੀਕ ਠਾਕ ਨੇਪਰੇ ਚੜ੍ਹਨ ਤੋਂ ਬਾਅਦ ਉਸ ਦੀ ਐਮ ਐਸ ਸੀ ਦੀ ਡਿਗਰੀ ਪੂਰੀ ਹੋਣ ਤੇ ਉਸ ਦੇ ਗਾਈਡ, ਜਿਹੜਾ ਵਿਭਾਗ ਦਾ ਮੁਖੀ ਵੀ ਸੀ, ਨੇ ਉਸ ਨੂੰ ਵਿਭਾਗ ਵਿੱਚ ਹੀ ਇੱਕ ਅਧਿਆਪਕ ਦੇ ਲੰਬੀ ਛੁੱਟੀ ਤੇ ਗਏ ਹੋਣ ਕਾਰਨ ਅਸਥਾਈ ਤੌਰ ਤੇ ਰੱਖ ਲਿਆ। ਨਵੀਂ-ਨਵੀਂ ਨੌਕਰੀ ਹੋਣ ਕਾਰਨ ਅਮਨ ਵਿਭਾਗੀ ਕੰਮਾਂ ਵਿੱਚ ਕਾਫੀ ਰੁੱਝਿਆ ਰਿਹਾ, ਜਿਸ ਕਾਰਨ ਉਸ ਦਾ ਬਾਹਰ ਅੰਦਰ ਜਾਣਾ ਆਉਣਾ ਬਹੁਤ ਘਟ ਗਿਆ, ਪਰ ਆਪਣੇ ਪਿੰਡ ਉਹ ਦੋ ਕੁ ਹਫ਼ਤਿਆਂ ਬਾਅਦ ਜਾ ਆਉਂਦਾ। ਇਸ ਸਮੇਂ ਦੌਰਾਨ ਜਰਨੈਲ ਨਾਲ ਵੀ ਉਸ ਦਾ ਸੰਪਰਕ ਨਾ ਹੋ ਸਕਿਆ। ਦੋ ਤਿੰਨ ਵਾਰ ਫੋਨ ਉੱਤੇ ਹੀ ਗੱਲਬਾਤ ਹੋਈ, ਪਰ ਆਪਣੀ ਕਿਸੇ ਵੀ ਬਿਮਾਰੀ ਬਾਰੇ ਉਸਨੇ ਨਹੀਂ ਸੀ ਦੱਸਿਆ। ਪਰ ਜਰਨੈਲ ਦਾ ਭੋਗ ਆਪਣੇ ਜ਼ਿਹਨ ਅੰਦਰ ਇਕੱਠੇ ਹੋਏ ਖਿਆਲਾਂ ਨੂੰ ਪਰਾਂ ਛੰਡਦਿਆਂ ਅਮਨ ਨੇ ਆਪਣੇ ਆਪ ਨੂੰ ਪੁੱਛਿਆ ਤਾਂ ਉਸਨੇ ਆਲੇ ਦੁਆਲੇ ਫੈਲੇ ਹਨੇਰੇ ਦੇ ਸਮੁੰਦਰ ਵੱਲ ਅੱਖਾਂ ਦੀਆਂ ਪੁਤਲੀਆਂ ਚੌੜੀਆਂ ਕਰਕੇ ਦੇਖਿਆ। ਕੁਝ ਹੀ ਪਲ ਪਹਿਲਾਂ ਉਸ ਨੂੰ ਉੱਥੇ ਜਰਨੈਲ ਦਾ ਚਿਹਰਾ ਦਿਖਾਈ ਦਿੱਤਾ ਸੀ, ਪਰ ਉਸ ਸਮੇਂ ਹਨੇਰੇ ਤੋਂ ਬਿਨਾਂ ਉਸ ਨੂੰ ਕੁਝ ਵੀ ਦਿਖਾਈ ਨਾ ਦਿੱਤਾ। ਪਿੰਡ ਦੇ ਗੁਰਦੁਆਰੇ ਦੇ ਸਾਹਮਣੇ ਵਾਲੀ ਥਾਵੇਂ ਲੱਗੇ ਹੋਏ ਬਹੁਤ ਵੱਡੇ ਪੰਡਾਲ ਵਿੱਚ ਤਿਲ ਸੁੱਟਣ ਜੋਗੀ ਥਾਂ ਵੀ ਨਹੀਂ ਸੀ। ਜਿੱਧਰ ਵੀ ਨਜ਼ਰ ਜਾਂਦੀ ਉੱਧਰ ਹੀ ਤੀਵੀਆਂ ਮਰਦਾਂ ਦੇ ਸਿਰਾਂ ਦਾ ਹੜ੍ਹ ਆਇਆ ਲੱਗਦਾ। ਉਹ ਸਭ ਜਰਨੈਲ ਦੇ ਭੋਗ ਸਮੇਂ ਦੀਆਂ ਰਸਮਾਂ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹੋਏ ਸਨ। ਜਰਨੈਲ ਦੇ ਆਪਣੇ ਪਿੰਡ ਤੋਂ ਬਿਨਾਂ ਚੌਗਿਰਦੇ ਦੇ ਪਿੰਡਾਂ ਦੇ ਉਹ ਲੋਕ ਵੀ ਉੱਥੇ ਹਾਜ਼ਰ ਸਨ, ਜਿਨ੍ਹਾਂ ਨਾਲ ਜਰਨੈਲ ਨੇ ਆਪਣੇ ਜਿਉਂਦਿਆਂ ਕਦੇ ਇੱਕ ਅੱਧ ਵਾਰ ਵੀ ਹੱਸ ਕੇ ਗੱਲ ਕੀਤੀ ਹੋਵੇਗੀ। ਮੱਥੇ ਵੱਟ ਪਾ ਕੇ ਤਾਂ ਉਸਨੇ ਕਦੇ ਕਿਸੇ ਵੱਲ ਦੇਖਿਆ ਹੀ ਨਹੀਂ। ਭੋਗ ਦੀਆਂ ਰਸਮਾਂ ਤੋਂ ਬਾਅਦ ਉੱਥੇ ਇਕੱਠੇ ਹੋਏ ਵੱਖ-ਵੱਖ ਬੁਲਾਰਿਆਂ ਨੇ ਜਰਨੈਲ ਨੂੰ ਸ਼ਰਧਾਂਜਲੀਆਂ ਭੇਂਟ ਕਰਦਿਆਂ ਪ੍ਰਗਟਾਏ ਵਿਚਾਰਾਂ ਵਿੱਚੋਂ ਇੱਕ ਦੇ ਆਖੇ ਇਹ ਬੋਲ। ਉਸ ਸਮੇਂ ਅਮਨ ਦੇ ਕੰਨੀਂ ਪਏ ਤਾਂ ਨੀਵੀਂ ਪਾਈ ਖੜ੍ਹਿਆ ਉਸਨੇ ਗਰਦਨ ਉੱਪਰ ਚੁੱਕ ਹਨੇਰੇ ਵਿੱਚ ਨੂੰ ਦੇਖਿਆ, ਜਿਵੇਂ ਉਹ ਜਰਨੈਲ ਦੇ ਚਿਹਰੇ ਨੂੰ ਲੱਭ ਉਸ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਜਰਨੈਲ ਬਾਰੇ ਉੱਥੇ ਆਖੀਆਂ ਬਹੁਤੀਆਂ ਗੱਲਾਂ ਬਾਰੇ ਅਮਨ ਨੂੰ ਪਹਿਲਾਂ ਹੀ ਪਤਾ ਸੀ, ਪਰ ਕਈ ਗੱਲਾਂ ਦਾ ਉਸ ਨੂੰ ਉੱਥੋਂ ਹੀ ਪਤਾ ਲੱਗਿਆ। ਜਦ ਕਦੇ ਵੀ ਅਮਨ ਨੇ ਉਸ ਨੂੰ ਕਿਸੇ ਕੰਮ ਲਈ ਆਖਿਆ ਤਾਂ ਜਰਨੈਲ ਉਸੇ ਪਲ ਹੀ ਉੱਠ ਕੇ ਉਸ ਨਾਲ ਤੁਰ ਪੈਂਦਾ। ਉਸ ਸਮੇਂ ਅਮਨ ਨੂੰ ਲੱਗਦਾ ਜਿਵੇਂ ਜਰਨੈਲ ਉਸ ਦੇ ਬਹੁਤ ਹੀ ਨਜ਼ਦੀਕ ਹੋਵੇ, ਪਰ ਭੋਗ ਸਮੇਂ ਉੱਥੇ ਇਕੱਠੇ ਹੋਏ ਲੋਕਾਂ ਦੇ ਵਿਚਾਰ ਸੁਣਨ ਤੋਂ ਬਾਅਦ ਅਮਨ ਨੂੰ ਲੱਗਿਆ ਕਿ ਜਰਨੈਲ ਉਸ ਦੇ ਲਈ ਨਹੀਂ, ਸਗੋਂ ਆਪਣੇ ਚੌਗਿਰਦੇ ਅੰਦਰ ਵਿਚਰਦੇ ਹਰ ਉਸ ਬੰਦੇ ਦੇ ਉਹ ਬਹੁਤ ਨੇੜੇ ਸੀ ਜਿਸ ਕਿਸੇ ਨੇ ਵੀ ਉਸ ਨੂੰ ਕਿਸੇ ਕੰਮ ਲਈ ਆਖਿਆ ਹੋਵੇ। ਪੂਰੇ ਤਿੰਨ ਘੰਟਿਆਂ ਬਾਅਦ ਬਿਜਲੀ ਦੇ ਆ ਜਾਣ ਤੇ ਹਨੇਰੇ ਦੇ ਸਮੁੰਦਰ ਵਿੱਚ ਡੁੱਬੇ ਪਏ ਆਸੇ-ਪਾਸੇ ਦੇ ਮਕਾਨ ਬਾਹਰ ਨਿਕਲ ਆਏ, ਪਰ ਕੁਝ ਪਲ ਪਹਿਲਾਂ ਅਮਨ ਦੀਆਂ ਅੱਖਾਂ ਅੱਗੇ ਜੋ ਕੁਝ ਵਾਪਰ ਰਿਹਾ ਸੀ ਉਹ ਅਚਾਨਕ ਹੀ ਕਿਧਰੇ ਗਾਇਬ ਹੋ ਗਿਆ। ਗੈਲਰੀ ਵਿੱਚ ਖੜ੍ਹੇ-ਖੜ੍ਹੇ ਉਸਨੇ ਇੱਧਰ-ਉੱਧਰ ਨਜ਼ਰ ਘੁਮਾ ਕੇ ਦੇਖਿਆ। ਚਾਨਣ ਨਾਲ ਉਸਨੂੰ ਹਰ ਚੀਜ਼ ਧੋਤੀ-ਧੋਤੀ ਲੱਗੀ, ਪਰ ਜੋ ਕੁਝ ਉਸਨੂੰ ਹਨੇਰੇ ਵਿੱਚ ਦਿਖ ਰਿਹਾ ਸੀ ਉਹ ਕਿਧਰੇ ਵੀ ਦਿਖਾਈ ਨਾ ਦਿੱਤਾ। ਦੋ ਤਿੰਨ ਵਾਰ ਅੱਖਾਂ ਬੰਦ ਕਰਨ ਤੇ ਵੀ ਟੁਕੜੇ-ਟੁਕੜੇ ਹੋ ਖਿਲਰ ਗਿਆ।
ਉਹ ਸਭ ਕੁਝ ਉਸਦੇ ਜ਼ਿਹਨ ਵਿੱਚ ਦੁਬਾਰਾ ਨਾ ਜੁੜ ਸਕਿਆ। ਜੇ ਜਰਨੈਲ ਉਸ ਸਮੇਂ ਮੇਰੀ ਮਦਦ ਨਾ ਕਰਦਾ ਤਾਂ ਮੇਰਾ ਪ੍ਰੋਜੈਕਟ ਸ਼ਾਇਦ ਹੀ ਪੂਰਾ ਹੁੰਦਾ। ਕਮਰੇ ਅੰਦਰ ਜਾਂਦਿਆਂ ਹੀ ਤੇਜ਼ ਚੱਲਦੇ ਪੱਖੇ ਦੀ ਹਵਾ ਪਸੀਨਾ ਆਏ ਚਿਹਰੇ ਨਾਲ ਟਕਰਾਈ ਤਾਂ ਅਮਨ ਨੇ ਸੁੱਖ ਦਾ ਸਾਹ ਲਿਆ, ਕਿਉਂਕਿ ਕੁਰਸੀ ਉੱਤੇ ਬੈਠਾ ਅੱਖਾਂ ਬੰਦ ਕਰਦੇ ਹੀ ਜਰਨੈਲ ਬਾਰੇ ਇਹ ਖਿਆਲ ਵੀ ਉਸਦੇ ਮਨ ਵਿੱਚ ਆਇਆ। ਮੇਰਾ ਫੋਨ ਨੰਬਰ ਨੋਟ ਕਰ ਲੈ, ਜਦੋਂ ਵੀ ਤੈਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਵੇ ਤਾਂ ਬਿਨਾਂ ਕਿਸੇ ਝਿਜਕ ਦੇ ਮੇਰੇ ਨਾਲ ਗੱਲ ਕਰ ਲੈਣੀ। ਆਪਣੇ ਖੋਜ ਕਾਰਜ ਦੇ ਸਬੰਧ ਵਿੱਚ ਜਦੋਂ ਪਹਿਲੀ ਵਾਰ ਜਰਨੈਲ ਨੂੰ ਅਮਨ ਮਿਲਿਆ ਤਾਂ ਅਮਨ ਨੂੰ ਉਸਨੇ ਇਹ ਗੱਲ ਆਖੀ ਸੀ। ਆਪਣੇ ਦੋ ਢਾਈ ਵਰ੍ਹੇ ਦੇ ਕੰਮ ਦੌਰਾਨ ਜਰਨੈਲ ਨੇ ਉਸਨੂੰ ਕਦੇ ਵੀ ਨਿਰਾਸ਼ ਨਹੀਂ ਸੀ ਕੀਤਾ। ਕਦੇ ਉਹ ਅਮਨ ਨਾਲ ਬਠਿੰਡੇ ਘੁੰਮ ਰਿਹਾ ਹੁੰਦਾ, ਕਦੇ ਪਟਿਆਲੇ, ਕਦੇ ਲੁਧਿਆਣੇ, ਕਦੇ ਚੰਡੀਗੜ੍ਹ, ਕਦੇ ਬੀਕਾਨੇਰ ਤੇ ਕਦੇ ਕਦਾਈਂ ਦਿੱਲੀ ਤੱਕ ਵੀ ਉਹ ਅਮਨ ਨਾਲ ਗਿਆ। ਇਹ ਜਿਹੜਾ ਤੂੰ ਕੰਮ ਕਰ ਰਿਹਾ ਉਸ ਬਾਰੇ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਉਸ ਸਭ ਕਾਸੇ ਲਈ ਕੌਣ ਜ਼ਿੰਮੇਵਾਰ ਹੈ। ਜਦੋਂ ਅਮਨ ਨੇ ਆਪਣੇ ਪ੍ਰੋਜੈਕਟ ਬਾਰੇ ਜਰਨੈਲ ਨਾਲ ਗੱਲ ਕੀਤੀ ਤਾਂ ਬਹੁਤ ਖੁਸ਼ ਹੋਇਆ। ਆਪਣੇ ਪ੍ਰੋਜੈਕਟ ਦੇ ਕੰਮ ਦੌਰਾਨ ਬਹੁਤੇ ਦਿਨੀਂ ਅਮਨ ਜਰਨੈਲ ਦੇ ਨਾਲ-ਨਾਲ ਵਿਚਰਿਆ, ਪਰ ਉਸ ਆਦਮੀ ਦੇ ਨਾਲ ਤੁਰੇ ਫਿਰਦਿਆਂ ਵੀ ਉਹ ਜਰਨੈਲ ਬਾਰੇ ਬਹੁਤਾ ਕੁਝ ਨਹੀਂ ਸੀ ਜਾਣ ਸਕਿਆ। ਅਮਨ ਨੂੰ ਤਾਂ ਉਹ ਆਮ ਬੰਦਿਆਂ ਵਰਗਾ ਹੀ ਲੱਗਿਆ, ਪਰ ਉਸਦੇ ਭੋਗ ਸਮੇਂ ਲੋਕਾਂ ਦੀਆਂ ਤਕਰੀਰਾਂ ਸੁਣਨ ਤੋਂ ਬਾਅਦ ਹੀ ਅਮਨ ਨੂੰ ਪਤਾ ਲੱਗਿਆ ਕਿ ਉਹ ਸਾਧਾਰਨ ਜਿਹਾ ਬੰਦਾ ਕਿੰਨਾ ਵੱਡਾ ਸੀ। ਆਪਣੇ ਵਿਦਿਆਰਥੀ ਜੀਵਨ ਤੋਂ ਹੀ ਜਰਨੈਲ ਲੋਕ ਸੰਘਰਸ਼ ਮੁਹਿੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲੱਗ ਪਿਆ ਸੀ। ਉਸ ਸਮੇਂ ਦੀ ਪੰਜਾਬ ਸਟੂਡੈਂਟ ਯੂਨੀਅਨ ਦੇ ਉਹ ਮੋਹਰੀ ਮੈਂਬਰਾਂ ਵਿੱਚੋਂ ਇੱਕ ਸੀ। ਵਿਦਿਆਰਥੀਆਂ ਨਾਲ ਸੰਬੰਧਿਤ ਹਰ ਜਾਇਜ਼ ਮੰਗ ਲਈ ਉਹ ਝੱਟ ਕਾਲਜ ਪ੍ਰਸ਼ਾਸਨ ਨਾਲ ਅੜ ਜਾਂਦਾ। ਲੋਕ ਭਲਾਈ ਦੇ ਕੰਮਾਂ ਲਈ ਜਦੋਂ ਵੀ ਕੋਈ ਮੁਹਿੰਮ ਚੱਲੀ ਤਾਂ ਜਰਨੈਲ ਨੇ ਉਸ ਵਿੱਚ ਅੱਗੇ ਹੋ ਹਿੱਸਾ ਲਿਆ। ਜਦੋਂ ਪਿੰਡਾਂ ਵਿੱਚ ਸਾਖਰਤਾ ਮੁਹਿੰਮ ਚਲਾਈ ਗਈ ਤਾਂ ਉਸਨੇ ਉਸ ਮੁਹਾਜ਼ ਉੱਤੇ ਵੀ ਲਾਜਵਾਬ ਕੰਮ ਕੀਤਾ। ਉਸੇ ਸਦਕਾ ਹੀ ਉਸ ਦਾ ਪਿੰਡ ਸਾਖਰਤਾ ਮੁਹਿੰਮ ਵਿੱਚੋਂ ਪਹਿਲੇ ਨੰਬਰ ਉੱਤੇ ਆਇਆ। ਜਰਨੈਲ ਦੇ ਭੋਗ ਸਮੇਂ ਵੱਖ-ਵੱਖ ਬੁਲਾਰਿਆਂ ਵੱਲੋਂ ਉਸ ਬਾਰੇ ਆਖੀ ਇੱਕ ਇੱਕ ਗੱਲ ਇੱਕ ਵਾਰ ਫਿਰ ਅਮਨ ਨੂੰ ਸੁਣਾਈ ਦੇਣ ਲੱਗ ਪਈ। ਇਹਨਾਂ ਆਵਾਜ਼ਾਂ ਨੂੰ ਸੁਣਦਿਆਂ ਹੀ ਜਰਨੈਲ ਦੀ ਜ਼ਿੰਦਗੀ ਨਾਲ ਸੰਬੰਧਿਤ ਇੱਕ ਇੱਕ ਘਟਨਾ ਉਸ ਦੀਆਂ ਅੱਖਾਂ ਅੱਗੇ ਸਾਕਾਰ ਹੋਣ ਲੱਗ ਪਈ। ਸਵੇਰੇ ਜਦੋਂ ਉਹ ਜਰਨੈਲ ਦੇ ਭੋਗ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਵਾਪਸੀ ਤੇ ਉਸਨੇ ਆਪਣੇ ਪਿੰਡ ਧਨੌਲੇ ਬੀਬੀ ਕੋਲ ਰਾਤ ਠਹਿਰਨ ਬਾਰੇ ਸੋਚਿਆ, ਪਰ ਰੂੜੇਕੇ ਤੋਂ ਬੱਸ ਵਿੱਚ ਬੈਠ ਜਰਨੈਲ ਬਾਰੇ ਸੋਚਦਿਆਂ ਬਰਨਾਲੇ ਬੱਸ ਅੱਡੇ ਵਿੱਚ ਪਹੁੰਚਣ ਤੇ ਉਸ ਨੂੰ ਧਨੌਲੇ ਜਾਣ ਬਾਰੇ ਭੁੱਲ ਹੀ ਗਿਆ ਅਤੇ ਉਹ ਲੁਧਿਆਣੇ ਜਾਣ ਲਈ ਬੱਸ ਵਿੱਚ ਬੈਠ ਗਿਆ। ਰਾਤ ਹੌਲੀ-ਹੌਲੀ ਅਗਾਂਹ ਨੂੰ ਤੁਰੀ ਜਾ ਰਹੀ ਸੀ, ਪਰ ਅਮਨ ਦੇ ਪਿਛਾਂਹ ਵੱਲ ਨੂੰ ਤੁਰਨ ਤੇ ਪੰਜਾਬ ਦੇ ਉਹਨਾਂ ਪਿੰਡਾਂ ਦੇ ਇੱਕ ਇੱਕ ਔਰਤ ਮਰਦ ਦੇ ਚਿਹਰੇ ਅਮਨ ਦੀਆਂ ਅੱਖਾਂ ਅੱਗੇ ਉੱਭਰਨ ਲੱਗੇ, ਜਿਹੜੇ ਉਸ ਦੇ ਪ੍ਰੋਜੈਕਟ ਸੰਬੰਧੀ ਤੱਥ ਇਕੱਠੇ ਕਰਦੇ ਹੋਏ ਵੱਖ-ਵੱਖ ਸਮਿਆਂ ਉੱਤੇ ਉਸ ਦੇ ਸੰਪਰਕ ਵਿੱਚ ਆਏ ਸਨ। ਉਸ ਸਮੇਂ ਕੁਰਸੀ ਉੱਤੇ ਉੱਠ ਅਮਨ ਨੇ ਕਮਰੇ ਦੀ ਕੰਧ ਉੱਤੇ ਲਟਕਦੀ ਘੜੀ ਵੱਲ ਦੇਖਿਆ।
ਰਾਤ ਦੇ ਪੌਣੇ ਗਿਆਰਾਂ ਵੱਜ ਗਏ ਸਨ। ਭੋਗ ਤੋਂ ਆਉਣ ਬਾਅਦ ਅਮਨ ਨੇ ਚਾਹ ਦੇ ਕੱਪ ਦੇ ਨਾਲ ਬ੍ਰੈਡ ਦੇ ਦੋ ਪੀਸ ਹੀ ਲਏ ਸਨ। ਉਸ ਤੋਂ ਬਾਅਦ ਹੋਰ ਕੁਝ ਵੀ ਖਾਣ ਨੂੰ ਉਸ ਦਾ ਮਨ ਨਹੀਂ ਸੀ ਕੀਤਾ। ਅਮਨ ਸਾਹਮਣੇ ਰੈਕ ਉੱਤੇ ਪਈ ਇੱਕ ਡਾਇਰੀ ਚੁੱਕ ਲਿਆਇਆ, ਜਿਹੜੀ ਉਹ ਆਪਣੇ ਪ੍ਰੋਜੈਕਟ ਲਈ ਤੱਥ ਇਕੱਠੇ ਕਰਨ ਸਮੇਂ ਨਾਲੋਂ ਨਾਲ ਬਿਨਾਂ ਨਾਗਾ ਲਿਖਿਆ ਕਰਦਾ ਸੀ। ਡਾਇਰੀ ਖੋਲ੍ਹ ਉਸਨੇ ਪੰਨਿਆਂ ਉੱਤੇ ਨਿਗਾਹ ਮਾਰੀ ਤਾਂ ਉਸ ਅੰਦਰ ਸਿਮਟਿਆ ਪਿਆ ਕਿੰਨਾ ਹੀ ਕੁਝ ਸਗਮੇ ਦਾ ਸਗਮਾ ਉਸ ਦੀਆਂ ਅੱਖਾਂ ਅੱਗੇ ਸਾਕਾਰ ਹੋਣ ਲੱਗ ਪਿਆ। ਸਭ ਤੋਂ ਪਹਿਲਾਂ ਉਹਨਾਂ ਪੰਨਿਆਂ ਵਿੱਚੋਂ ਨਿਰਮਲ ਦਿਖਾਈ ਦਿੱਤੀ। ਉਸ ਤੋਂ ਬਾਅਦ ਕਰਮੀ ਤੇ ਬੰਸੋ ਦੇ ਚਿਹਰੇ ਚਮਕੇ। ਮਾਸਟਰ ਰਣਧੀਰ ਸਿੰਘ ਨੇ ਮੁਸਕਰਾ ਕੇ ਵੀ ਅਮਨ ਵੱਲ ਵੇਖਿਆ। ਡਾਇਰੀ ਦੇ ਪੰਨਿਆਂ ਵਿੱਚ ਮਾੜਾ ਜਿਹਾ ਹਰਮਨ ਦਾ ਵੀ ਝਲਕਾਰਾ ਪਿਆ। ਸਭ ਤੋਂ ਬਾਅਦ ਵਿੱਚ ਦਿਖਾਈ ਦਿੱਤੀ ਸੀ ਕੀਰਤੀ, ਜਿਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਬਿਨਾਂ ਬੋਲੇ ਵੀ ਬਹੁਤ ਕੁਝ ਆਖ ਰਹੀਆਂ ਸਨ। ਜਰਨੈਲ ਤਾਂ ਹਰ ਪੰਨੇ ਉੱਤੇ ਹੀ ਹਾਜ਼ਰ ਦਿਖਾਈ ਦਿੱਤਾ। ਇਹਨਾਂ ਤੋਂ ਬਿਨਾਂ ਵੀ ਹੋਰ ਬਹੁਤ ਕੁਝ ਸੀ ਜਿਹੜਾ ਅਮਨ ਦੀਆਂ ਅੱਖਾਂ ਅੱਗੇ ਹੂਬ-ਹੂਬ ਸਾਕਾਰ ਹੁੰਦਾ ਜਾ ਰਿਹਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।